ਲਓ ਵੀ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਜਨਾਨੀਆਂ ਦੇ ਗੁੱਤ ਪਿੱਛੇ ਮੱਤ ਹੈ, ਤੇ ਵਾਕਿਆ ਯਾਰ ਗੁੱਤ ਪਿੱਛੇ ਮੱਤ ਹੋਏ ਇਹਨਾਂ ਦੇ। ਇਹਨਾਂ ਨੂੰ ਮੱਤ ਆ ਹੀ ਨਹੀਂ ਸਕਦੀ ਹੈਗੀ, ਇਹਨਾਂ ਨੂੰ ਮੱਤ ਸੁਆਹ ਆਉਣੀ ਹੈ। ਇਹਨਾਂ ਦਾ ਕੰਮ ਕੀ ਆ? ਸਿਰਫ ਆਹ ਪਰਫਿਊਮ ਮਹਿੰਗੇ ਮਹਿੰਗੇ ਲੈ ਲੈ, ਟੌਰਾਂ ਕੱਢ ਲਈਆਂ ਹੈ ਬੰਦਿਆਂ ਨੂੰ ਦਿਖਾਲਣ ਵਾਸਤੇ, ਤੇ ਬੰਦਿਆਂ ਨੂੰ ਦਿਖਾਲਦੀਆਂ ਇੰਨੇ ਮੇਕਅਪ ਕਰਦੀਆਂ ਤੁਸੀਂ। ਹਾਂ, ਹੋਰ ਇੱਥੇ ਜਾਨਵਰਾਂ ਨੂੰ ਤੁਸੀਂ ਦਿਖਾਲਦੀਆਂ। ਕਾਢ ਕਿਹੜੀ ਇਹਨਾਂ ਨੇ ਕੱਢੀ ਆ? ਹਰ ਕੰਮ ਬੰਦਾ ਕਰਦਾ, ਜੁੱਤੀਆਂ ਵੀ ਬੰਦਾ ਥਾਣੇ 'ਚ ਖਾਂਦਾ ਸਾਲਾ ਛੇੜ ਕੇ ਇਹਨਾਂ ਨੂੰ, ਹੈਂ। ਹਰ ਟੈਕਨੀਕਲ ਕੰਮ ਉਹ ਵੀ ਬੰਦਾ ਹੀ ਕਰਦਾ ਆ। ਹੂੰ ਦੇਖ ਲਓ ਜਹਾਜ਼, ਰੌਕਟ, ਟੈਲੀਫੋਨ, ਪਤਾ ਨਹੀਂ ਕੀ ਕੀ, ਪਹਿਲਾਂ ਕਿੱਡੇ ਕਿੱਡੀਆਂ ਗੱਡੀਆਂ ਦੀਆਂ ਕਾਢਾਂ, ਹਰ ਕੰਮ ਬੰਦਾ ਕਰਦਾ। ਇਹ ਤਾਂ ਵਿੱਚ ਮਾੜੀ ਮੋਟੀ ਕਿਤੇ ਕੱਪੜਾ ਫਟਿਆ ਉੱਥੇ ਸੀਣ ਸੂਣ ਲਾ ਦਿੱਤੀ ਹੈ, ਇੱਥੇ ਕੁ ਤੱਕ ਵਾ, ਹਾਈ ਕੰਮ ਇਹ ਨਹੀਂ ਕਰ ਸਕਦੀਆਂ। ਤੇ ਵਾਕਈ ਸਿਆਣੇ ਸਹੀ ਕਹਿੰਦੇ ਨੇ, ਇਹਨਾਂ ਦੇ ਗੁੱਤ ਪਿੱਛੇ ਮੱਤ ਹੁੰਦੀ ਆ, ਠੀਕ ਨੇ। ਇਹਨਾਂ ਨੇ ਬਾਬਿਆਂ ਦੇ ਇਹਨਾਂ ਨੇ ਜਾਣਾ, ਹਾਂ, ਪੈਸਾ ਜੋ ਬੰਦਾ ਕਮਾਉਂਦਾ ਆ ਉੱਥੇ ਦੇ ਆਉਣਾ ਜਾ ਕੇ। ਤੇ ਹੁਣ ਤੁਹਾਡੇ ਸਾਹਮਣੇ ਆ, ਮੈਂ ਸਾਰੀਆਂ ਜਨਾਨੀਆਂ ਦੀ ਗੱਲ ਕਰਦਾ ਨੀਗਾ, ਤੇ ਵਿੱਚ ਵਿੱਚ ਜਿਹੜੀਆਂ ਹੈਗੀਆਂ ਸਾਰੀਆਂ ਤੁਸੀਂ ਵੀ ਉੱਦਾਂ ਦੀਆਂ ਆਈਆਂ, ਤਾਂ ਉਹ ਢਾਂਚਾ ਤੁਹਾਡਾ ਵੀ ਉਹੀ ਆ, ਠੀਕ ਹੈ। ਤੇ ਤੁਸੀਂ ਉਹ ਦੇਖਿਆ ਹੋਣਾ ਇੱਕ ਜਨਾਨੀ ਆ ਕਿੱਦਾਂ ਕੀਰਨੇ ਜਿਹਾ ਪਾ ਰਹੀ ਆ, ਹਾਏ ਮਰ ਗਈ, ਮੈਨੂੰ ਮੋਟਰ 'ਤੇ ਲਿਜਾ ਕੇ ਮੇਰੀ ਇੱਜ਼ਤ ਲੁੱਟ ਲਈ ਉਹਨਾਂ ਬੰਦਿਆਂ ਨੇ, ਹੈਂ। ਆ ਬਾਬਾ ਬਹਿਰੂਪੀਆ ਬੰਦਾ ਆ ਇੱਕ ਤਾਂ ਸਾਲਾ ਬਾਈ ਵੇਲੇ ਮਨ ਖਰਾਬ ਵੀ ਹੁੰਦਾ, ਤਰਸ ਵੀ ਆਉਂਦਾ ਆ ਵੀ ਕੀ ਕਰੀਏ, ਤੇ ਇੱਕ ਪਾਸੇ ਸਾਲਾ ਗੁੱਸਾ ਜਿਹਾ ਵੀ ਆਈ ਜਾਂਦਾ ਹੈ ਬਈ ਇਹਨਾਂ ਨੂੰ ਆਹੀ ਕੰਮ ਹੈ। ਹੂੰ। ਇਹ ਇਹਨੂੰ ਪੁੱਛੋ ਵੀ ਬੱਚਾ ਲੈਣ ਗਈ ਆ, ਉਹ ਇਹ ਬਾਬੇ ਬੱਚੇ ਦਿੰਦੇ ਨੇ? ਇਹਨਾਂ ਦੇ ਤਾਂ ਭੈਣ ਚੋਦ ਹਰਾਮ ਦੇ ਆਪਣੇ ਨਹੀਂ ਹੋਏ ਹੁੰਦੇ ਬੱਚੇ, ਇਹ ਤਾਂ ਜਨਾਨੀਆਂ ਦੇ ਦੁਖੀ ਕੱਢੇ ਹੁੰਦੇ, ਬਾਹਰ ਡੇਰੇ ਬਣਾ ਕੇ ਬੈਠੇ ਹੁੰਦੇ ਨੇ। ਹੂੰ ਤੇ ਤੂੰ ਬੱਚਾ ਲੈਣ ਚਲੇ, ਉੱਦਾਂ ਤੇਰਾ ਆਦਮੀ ਸਾਲਾ ਨਮਰਦ ਜਿਹਾ ਘੂਸਾ ਸਿਰੇ ਦਾ, ਹੈਂ, ਆ ਪੱਗ ਬੰਨ੍ਹੀ ਆ, ਦੇਖੋ ਤੁਸੀਂ, ਇਹ ਉੱਦਾਂ ਕਹਿੰਦੇ ਅਸੀਂ ਸਿੰਘ ਹੁੰਦੇ, ਤੇ ਜੇ ਸਿੰਘ ਹੋ ਤੁਸੀਂ ਇਹਨਾਂ ਬਾਬਿਆਂ ਦੇ ਜਾਂਦੇ ਹੁੰਦੇ ਮੱਥਾ ਟੇਕਣ? ਹੂੰ ਇਹਨਾਂ ਨੇ ਫਿਰ ਬੱਚੇ ਦੇਣੇ ਤੁਹਾਡੇ। ਇੱਕ ਪਾਸੇ ਤੁਸੀਂ ਸਾਨੂੰ ਵੀ ਫੁੱਦੂ ਫਿਰ ਬਣਾਈ ਜਾਂਦੇ ਆ ਵੀ ਇਹਨਾਂ ਸੰਤਾਂ ਦੇ ਨਹੀਂ ਜਾਣਾ, ਇਹਨਾਂ ਬਾਬਿਆਂ ਦੇ ਜਾਣਾ, ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਜਾਂਦੇ। ਹੂੰ ਤੁਸੀਂ ਤਾਂ ਤੁਹਾਨੂੰ ਤਾਂ ਹਵਾ ਵੀ ਲੱਗ ਪਈ ਆਉਣ, ਖੇਲਦੇ ਵੀ ਜਾਂਦੇ ਤੁਸੀਂ, ਮੈਂ ਦੇਖਿਆ ਇੱਧਰ ਮਾਤਾ ਦੇ ਜਾਂਦੇ ਤੁਸੀਂ ਖੇਲਦੇ ਹੂੰ ਪੱਗਾਂ ਬੰਨੀਆਂ ਉੱਥੇ ਪੈਰਾਂ 'ਚ ਰੁਲਦੀਆਂ, ਤੁਹਾਨੂੰ ਹਵਾ ਵੀ ਆ ਜਾਂਦੀ ਹੈ। ਉਹਨੂੰ ਲਾਰਾ ਲਾ ਤਾ, ਚਲੋ ਉਹ ਆ ਗਈ, ਵਹਿਮ ਦੇ ਵਿੱਚ ਪੈ ਗਈ ਆ ਬਈ ਇਹ ਬਾਬੇ ਬੱਚੇ ਦੇਣਗੇ। ਬਾਬਿਆਂ ਨੇ ਬੱਚੇ ਅੱਗੇ ਕਿੰਨੀਆਂ ਕੁ ਹਰਕਤਾਂ ਹੋ ਗਈਆਂ, ਕਿੰਨਿਆਂ ਕੁ ਡੇਰਿਆਂ ਉੱਤੇ ਕੰਮ ਹੋ ਗਿਆ ਔਰਤਾਂ ਦੇ ਨੂੰ। ਤੁਹਾਨੂੰ ਬਿਲਕੁਲ ਸ਼ਰਮ ਨਹੀਂ ਜਨਾਨੀਆਂ ਨੂੰ ਆਉਂਦੀ ਹੈਗੀ, ਤੁਹਾਨੂੰ ਇੱਕ ਦੂਜੇ ਨੂੰ ਦੱਸਦੀਆਂ ਨਹੀਂ ਤੁਸੀਂ ਹੈਗੀਆਂ। ਹੂੰ। ਸੋਸ਼ਲ ਮੀਡੀਆ ਉੱਤੇ ਤਾਂ ਤੁਸੀਂ ਬਹੁਤ ਰੌਲੀ ਲੱਪਦੀਆਂ ਪਾਉਣ ਆਣ ਕੇ ਸਾਨੂੰ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਹੂੰ। ਹੁਣ ਪਿੰਡ ਵਿੱਚ ਇੱਦਾਂ ਟੌਰਨ ਵਾਲੇ ਨੇ ਫੇਰ ਫਿਰੀ ਤੁਰੀ ਜਾਣਾ, ਕੁਛ ਹੋਣਾ ਹਾਣਾ ਕੁਛ ਵੀ ਹੈ ਨਹੀਂ ਗਾ।
ਨਲਾਇਆ ਕਹਿੰਦੀ ਮੈਨੂੰ ਮੋਟਰ 'ਤੇ ਲਿਜਾ ਕੇ, ਕਹਿੰਦੀ ਪਹਿਲਾਂ ਨਲਾਉਣਾ ਆ ਤੈਨੂੰ, ਲੈ ਨਲਾ ਦਿੱਤਾ। ਹੁਣ ਫਿਰ ਉਹਨਾਂ ਨੇ ਆਪਣੇ ਤੌਰ ਤਰੀਕੇ 'ਤੇ ਤੈਨੂੰ ਬੱਚਾ ਦੇਣਾ। ਹੂੰ ਇੱਦਾਂ ਹੀ ਬੱਚਾ ਮਿਲਦਾ ਹੁੰਦਾ, ਹੋਰ ਬੱਚਾ ਕਿੱਦਾਂ ਮਿਲਦਾ ਹੁੰਦਾ? ਹੁਣ ਜੋੜੇ ਤੇਰੇ ਹੋ ਜਾਣਗੇ ਦੋ ਤਿੰਨ ਕੁ, ਠੀਕ ਆ, ਪੰਜ ਛੇ ਕੁ ਜਾਣੇ ਜਿਹੜੇ ਸੀਗੇ ਉਹ ਉਹਨਾਂ ਨੇ ਉਹ ਕਰਤਾ ਕੰਮ ਤੇਰਾ। ਮੈਨੂੰ ਨਸ਼ਾ ਪਿਲਾ ਤਾ, ਚੀਜ਼ ਦੇਤੀ, ਆਦਮੀ ਨੂੰ ਦੇਤੀ, ਸਾਨੂੰ ਮੋਟਰ 'ਤੇ ਲੈ ਗਏ। ਇੱਦਾਂ ਦੀਆਂ ਹਰਕਤਾਂ ਹੁੰਦੀਆਂ ਰਹਿੰਦੀਆਂ ਮੋਟਰ ਦੇ ਉੱਤੇ, ਅੱਗੇ ਥੋੜ੍ਹੀਆਂ ਹੋਈਆਂ, ਤੈਨੂੰ ਪਤਾ ਨਹੀਂ ਇਹਨਾਂ ਦੇ ਹਰਕਤਾਂ ਦਾ। ਹੈਂ, ਉੱਦਾਂ ਦਾ ਬਾਬਾ ਦੇਖੋ ਕਿੱਦਾਂ ਦਾ, ਹੈਂ, ਸਿੰਘ ਬੁਣਿਆ, ਸ਼੍ਰੀ ਸਾਹਿਬ ਪਾਇਆ, ਚੋਲਾ ਪਾਇਆ ਆ। ਹੈਂ, ਇਹ ਚੋਲਿਆਂ ਵਾਲੇ ਤਾਂ ਕੰਮ ਕਰਦੇ ਨੇ ਇਹ, ਹੋਰ ਕੋਈ ਦੇਖਿਆ ਬੰਦਾ ਕੋਈ ਕੰਮ ਕਰਦਾ? ਹੁਣ ਸਾਰਿਆਂ ਬੰਦਿਆਂ ਤੋਂ ਨਕਾਰੀ ਜਾਂਦੀ, ਹਰ ਬੰਦੇ ਇੱਦਾਂ ਦੇ ਨਹੀਂ ਹੁੰਦੇ, ਬੰਦੇ ਵੀ ਕਹਿੰਦੇ ਹਰ ਇੱਦਾਂ ਦੇ ਬਾਬੇ ਨਹੀਂ ਹੁੰਦੇ, ਇੱਦਾਂ ਦੇ ਚੋਲਿਆਂ ਵਾਲੇ ਨਹੀਂ ਗੇ ਹੁੰਦੇ। ਹੁਣ ਇਹਦੇ ਲਈ ਤਾਂ ਹਰ ਬੰਦਾ ਇੱਦਾਂ ਦੇ ਦਿਸਣਾ ਆ। ਪੂਰੀ ਜ਼ਿੰਦਗੀ ਵਿੱਚ ਜੋ ਚੋਲਾ ਪਾ ਕੇ ਆ ਜਾਊਗਾ ਇਹਦੇ ਕੋਲ ਦੀ ਲੰਘੂ, ਇਹਨੂੰ ਇੱਦਾਂ ਦਾ ਬਹਿਰੂਪੀਆ ਦਿਸਣਾ। ਹਾਂ, ਇਹ ਚੋਲਿਆਂ ਵਾਲੇ ਕਹਿੰਦੇ ਅਸੀਂ ਬਹੁਤ ਕੰਮ ਕਰਦੇ ਹਾਂ ਵਧੀਆ, ਠੀਕ ਆ ਕਿ ਨਹੀਂ? ਅਸੀਂ ਹਿੰਦੂਆਂ ਦੀਆਂ ਕੁੜੀਆਂ ਵੀ ਬਚਾ ਦਿੱਤੀਆਂ ਸੀਗੀਆਂ ਉੱਥੇ, ਫਲਾਨਾ ਕਰਤੀਆਂ ਸੀਗੀਆਂ, ਅਸੀਂ ਲੈ ਕੇ ਆਏ ਸੀਗੇ, ਜਦੋਂ ਅਬਦਾਲੀ ਲੁੱਟ ਕੇ ਲੈ ਗਿਆ ਸੀਗਾ, ਸੁਆਹ ਲੈ ਕੇ ਆਏ ਤੁਸੀਂ, ਲੁੱਟ ਕੇ ਲੈ ਗਏ ਤੁਸੀਂ, ਅੱਧੀਆਂ ਕਹਿੰਦੇ ਤੁਸੀਂ ਰੱਖ ਰੁੱਖ ਲਈਆਂ ਹੋਣੀਆਂ ਉੱਥੇ। ਹੂੰ ਇਹ ਬਾਬੇ ਆ ਜਾਣੀ ਕਿ ਆਹ ਕੰਮ ਕਰਦੇ ਨੇ, ਕੋਈ ਇਹਨਾਂ ਦੇ ਐਕਸ਼ਨ ਨਹੀਂ ਆਉਂਦਾ ਵੀ ਤੁਸੀਂ ਇੱਦਾਂ ਦੇ ਆਹ ਡੇਰੇ ਕਿਉਂ ਬਣਾਏ ਹੋ। ਇਹ ਜਦੋਂ ਤੁਸੀਂ ਸਿੱਖ ਬਣ ਗਏ ਗੁਰੂ ਦੇ, ਤੁਸੀਂ ਫਿਰ ਡੇਰਾਵਾਦ ਕਿਉਂ ਬਣਾਇਆ ਆ? ਇਹ ਤੁਹਾਡੀ ਕੋਈ ਸੰਸਥਾ, ਪੁੱਛ ਨਹੀਂ ਸਕਦੇ ਉੱਥੇ ਜਾ ਕੇ? ਹੂੰ ਨਾਲੇ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਵੀ ਕੀ ਹੈ, ਇਹਨਾਂ ਦੇਣਾ ਕੀ ਸਾਨੂੰ? ਹੂੰ ਉਹ ਤਾਂ ਇੱਦਾਂ ਗਈ ਉੱਥੇ ਜਾ ਕੇ ਬਈ ਇਹਨੇ ਜਾਣੀ ਕਿ ਹੁਣ ਰੱਬ ਦਾ ਨਾਂ ਲੈਣਾ, ਉੱਦਾਂ ਦੇ ਬੰਦੇ ਅਸੀਂ ਹਾਂ, ਹੈਂ, ਵੀ ਬਾਬਾ ਇੱਦਾਂ ਹੱਥ ਜੋੜ ਕੇ ਰੱਬ ਦਾ ਨਾਂ ਲੈਣਾ, ਅੱਖਾਂ ਮੀਟ ਲੈਂਦਾ ਆ। ਹੈਂ, ਤੁਸੀਂ ਵੀ ਨਾਲ ਅੱਖਾਂ ਮੀਟ ਲੈਂਦੇ, ਉਹ ਵੀ ਅੱਖਾਂ ਮੀਟ ਲੈਂਦਾ। ਹੈਂ, ਹੁਣ ਇਹ ਬਾਬਾ ਜਾਣੀ ਕਿ ਰੱਬ ਦੇ ਨਾਲ ਡਾਇਰੈਕਟ ਗੱਲਾਂ ਲੱਗ ਪਿਆ ਕਰਨ, ਅੱਖਾਂ ਮੀਟ ਕੇ ਰੱਬ ਨਾਲੇ ਗੱਲਾਂ ਕਰਦਾ। ਭੈਣ ਚੋਦਾ ਅੱਖਾਂ ਖੋਲ੍ਹ ਕੇ ਕਰ ਲੈ ਗੱਲਾਂ ਜਿਹੜੀਆਂ ਕਰਨੀਆਂ ਤੂੰ, ਜੋ ਕਰਨਾ। ਤੈਨੂੰ ਅੱਖਾਂ ਮੀਟ ਕੇ ਜ਼ਿਆਦਾ ਦੀਦਾ, ਬੰਦਿਆਂ ਨੂੰ ਫੁੱਦੂ ਭੈਣ ਚੋਦ ਬਣਾਈ ਜਾਂਦੇ ਤੁਸੀਂ। ਹੂੰ ਉੱਦਾਂ ਦੇ ਬੰਦੇ ਸਾਲੇ ਮੇਰੇ ਹਜੇ ਤੱਕ ਮਗਰ ਲੱਗੀਆਂ, ਜ਼ਮਾਨਾ ਕਿਹੜਾ ਆ ਗਿਆ, ਇਹ ਸਾਲੇ ਕਿੱਥੇ ਬੈਠੇ ਨੇ, ਵਰਲਡ ਕਿੱਥੇ ਤੱਕ ਪਹੁੰਚਿਆ ਆ, ਇਹ ਸਾਲੇ ਉੱਥੇ ਮੜੀਆਂ ਮਸੀਤਾਂ ਦੇ ਵਿੱਚ ਬਾਬਿਆਂ ਦੇ ਪੈਰੀਂ ਪਈ ਜਾਂਦੇ ਨੇ। ਹਾਂ, ਅਕਲ ਹੀ ਨਹੀਂ ਆਉਂਦੀ ਹੈਗੀ। ਹੂੰ ਅੱਗੇ ਹੁੰਦਾ ਸੀ ਕੰਮ, ਜਦੋਂ ਕੋਈ ਜਨਾਨੀ ਨਾਲ ਇੱਦਾਂ ਹਰਕਤ ਹੋ ਜਾਓ, ਹੋ ਬੱਲੇ ਕੀ ਹੋ ਗਿਆ, ਕੀ ਹੋ ਗਿਆ ਯਾਰ, ਬਹੁਤ ਮਾੜਾ ਹੋ ਗਿਆ, ਬਹੁਤ। ਇਹ ਤਾਂ ਕੰਮ ਸਾਲੇ ਦੂਏ ਤੀਏ ਦਿਨ ਹੁੰਦੇ ਰਹਿੰਦੇ। ਹਾਂ, ਇਹ ਦੂਏ ਤੀਏ ਦਿਨ ਹੁੰਦੇ ਰਹਿੰਦੇ ਨੇ। ਇਹਨਾਂ ਨੂੰ ਤੁਸੀਂ ਸੋਚਿਆ ਨਾ ਕਰੋ ਵੀ ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਇਹ ਜਨਾਨੀਆਂ ਦੇ ਕੰਮ ਇੱਦਾਂ ਦੇ, ਕੋਈ ਚੱਕਰ ਨਹੀਂ ਗਾ ਹੈਗਾ। ਤੁਸੀਂ ਪ੍ਰਭਾਵਿਤ ਹੋ ਜਾਂਦੇ, ਝੱਟ ਹੋ ਜਾਂਦੇ ਵੀ ਕੀ ਹੋ ਗਿਆ, ਹਾਂ ਬੱਲੇ ਬੱਲੇ ਕੀ ਹੋ ਗਿਆ। ਜਿੱਦਾਂ ਜਰਮਨ ਵਿੱਚ ਵੀ ਇੱਕ ਕੁੜੀ ਆ ਜਾਵੇ ਇੱਥੇ, ਕਿਸੇ ਨੂੰ ਫੋਨ ਕਰ ਦੇਵੇ ਰੈਸਟੋਰੈਂਟ ਵਾਲੇ ਨੂੰ, ਭਾਜੀ ਮੈਨੂੰ ਕੰਮ 'ਤੇ ਲਵਾ ਦਿਓ, ਮੈਂ ਸਰਬੀਆ ਵਿੱਚ ਦੀ ਸਾਈਪ੍ਰੈਸ ਤੋਂ ਧੱਕੇ ਖਾ ਕੇ ਏਜੰਟਾਂ ਤੋਂ ਆਈ, ਬੜੇ ਤੰਗ ਪਰੇਸ਼ਾਨ ਕਰਦੇ ਸਾਨੂੰ, ਬਹੁਤ ਮੰਦਾ ਹਾਲ ਹੈ, ਕੰਮ ਹੈ ਹੀ ਨਹੀਂ ਗਾ ਸਾਡੇ ਕੋਲ। ਬੰਦੇ ਕਹਿੰਦੇ ਉਹ ਕੁੜੀ ਆਈ, ਦੂਜਿਆਂ ਨੂੰ ਫੋਨ ਕਰਨਗੇ ਸਾਲੇ ਮਰੇ ਹੋਰ ਰੈਸਟੋਰੈਂਟਾਂ ਨੂੰ, ਉਹ ਕੁੜੀ ਆਈ ਉਹਨੂੰ ਕੰਮ 'ਤੇ ਰੱਖ ਲਓ, ਪੇਪਰ ਹੈਗੇ ਆ, ਪੇਪਰ ਤਾਂ ਹੈ ਨਹੀਂ, ਕੋਈ ਗੱਲ ਨਹੀਂ ਬਿਨਾਂ ਪੇਪਰਾਂ ਤੋਂ ਅੱਜ ਸਾਰ ਲੈਂਦੇ। ਲੈ ਉਹਨੂੰ ਬਿਨਾਂ ਪੇਪਰਾਂ ਤੋਂ ਵੀ ਰੱਖ ਲੈਂਦੇ ਨੇ ਰੈਸਟੋਰੈਂਟ ਦੇ ਵਿੱਚ, ਜੋ ਸਾਈਪ੍ਰੈਸ ਤੋਂ ਆਈਆਂ ਕੋਲਨ ਡਸਲਡੋਰਫ ਦੇਖ ਲਓ, ਡੋਚਲੈਂਡ ਓਸਟ ਵਿੱਚ ਇੱਥੇ ਰੱਖੀਆਂ ਹੁੰਦੀਆਂ ਇਹਨਾਂ ਨੇ। ਅਤੇ ਬੰਦਿਆਂ ਕੋਲ ਪੇਪਰ ਹੋਣਗੇ, ਪੰਜ ਪੰਜ ਸਾਲ ਸਾਲਿਆਂ ਨੂੰ ਧੱਕੇ ਖਾਂਦੇ ਹੋ ਜਾਂਦੇ, ਉਹਨੂੰ ਕੰਮ 'ਤੇ ਨਹੀਂ ਕੋਈ ਰੱਖਦਾ ਹੈਗਾ, ਪੁੱਛਦਾ ਹੀ ਕੋਈ ਨਹੀਂ। ਕੁੜੀ ਆਈ ਆ ਭਾਂ 'ਚ ਪਤਾ ਨਹੀਂ ਕੀ ਹੋ ਗਿਆ, ਹੈਂ ਕੁੜੀ ਆਈ ਕੀ ਹੋ ਗਿਆ ਇੱਥੇ, ਹੈਂ ਇਹ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਇੱਦਾਂ ਸਾਲੇ ਹੋ ਜਾਂਦੇ ਨੇ, ਪਤਾ ਨਹੀਂ ਕੀ ਹੋ ਗਿਆ ਕੀ ਨਹੀਂ ਹੋਇਆ। ਠੀਕ ਹੈ, ਚਲੋ ਹੁਣ ਉਹ ਰੌਲੀ ਪਾਉਂਦੀ ਆ, ਇੱਥੇ ਕੇਸ ਹੋਣਾ ਚਾਹੀਦਾ, ਬਾਬਿਆਂ ਦੇ ਕੇਸ ਹੋਣਾ ਚਾਹੀਦਾ। ਹੂੰ ਚਲੋ ਕੇਸ ਹੋ ਜਾਊਗਾ। ਤੂੰ ਤੂੰ ਕੀ ਕਰਨ ਗਈ ਸੀ ਉੱਥੇ ਉਹਨਾਂ ਦੇ ਕੇਸ ਕਰਾ ਮੋਟਰ ਦੇ ਉੱਤੇ? ਫਿਰ ਹੁਣ ਤੂੰ ਬੰਦੇ ਵੀ ਦੱਸਣ ਲੱਗ ਪਈ, ਪੰਜ ਬੰਦੇ ਸਕੇ, ਬਾਅਦ ਦੇ ਵਿੱਚ ਤੈਨੂੰ ਸੁਰਤ ਆ ਗਈ ਹੈ, ਹੈਂ ਨਸ਼ਾ ਤੇਰਾ ਉਤਰ ਗਿਆ। ਉੱਦਾਂ ਦਾ ਸਾਲਾ ਆਦਮੀ ਸਾਲਾ ਘੂਸਾ ਜਿਹਾ, ਹੈਂ ਤੂੰ ਤੇਰੇ 'ਚ ਜਾਨ ਹੀ ਹੈ ਨਹੀਂ ਸਾਲਿਆ, ਅਤੇ ਤੂੰ ਡਾਕਟਰੀ ਇਲਾਜ ਕਰਾ, ਚੈੱਕ ਕਰਾ, ਦੁਨੀਆ ਸਾਰੀ ਡਾਕਟਰਾਂ ਦੇ ਜਾਂਦੀ ਹੈ, ਕਈਆਂ ਦੇ ਬੱਚੇ ਨਹੀਂ ਹੁੰਦੇ ਉਹ ਕਰ ਦਿੰਦੇ ਨੇ। ਇੱਥੇ ਜਲੰਧਰ ਹੋਸਪਿਟਲ ਦੇਖ, ਉੱਥੇ ਲਾਈਨਾਂ ਲੱਗੀਆਂ, ਟੀਕੇ ਲੱਗਦੇ ਨੇ, ਉੱਥੇ ਜਾ ਹੋਸਪਿਟਲ ਦੇ ਵਿੱਚ, ਉੱਥੇ ਬੱਚੇ ਹੀ ਕਰਦੇ, ਉੱਥੇ ਹੋਰ ਕੀ ਹੁੰਦਾ। ਇਹਨੇ ਨਾਲ ਬਾਬਿਆਂ ਦੇ ਥੋੜ੍ਹਾ ਹੋਣੇ ਆ। ਜਾਨ ਭੈਣ ਚੋਦ ਆਪ 'ਚ ਹੈ ਨਹੀਂ ਗੀ, ਬਾਬਿਆਂ ਦੇ ਤੀਵੀਂ ਲੈ ਕੇ ਤੁਰ ਗਿਆ, ਤੀਵੀਂ ਬਾਬੇ ਰਾਤ ਨੂੰ ਲੈ ਗਏ, ਪੰਜ ਛੇ ਬੰਦੇ ਉੱਥੇ ਫਿਰ ਟਰਾਈਆਂ ਮਾਰਦੇ ਆ, ਬੱਚੇ ਲਾਪੇ ਬਣਾਉਣ, ਅਤੇ ਸਾਲੇ ਰੌਲੀ ਲਾਪੇ ਪਾਉਣ ਆਣ ਕੇ, ਸਾਨਾ ਇੱਦਾਂ ਹੋ ਗਿਆ ਇੱਦਾਂ ਹੋ ਗਿਆ। ਬੰਦੇ ਹੋਰ ਵੀ ਦੇਖਦੇ ਵੀਡੀਓ, ਲੋਕੀ ਦੇਖਦੇ ਆ ਵੀ ਆਹ ਕੀ ਚੱਕਰ ਹੋਇਆ। ਹੂੰ ਜਾ ਜਾ ਕੇ ਪੁਲਿਸ ਦੇ ਕੇਸ ਕਰ ਬੰਦੇ ਨੂੰ ਆਪਣੇ ਉੱਪਰ। ਹੋਰ ਵੀ ਚਲੇ ਜਾਓ ਜੇ ਜਾਣਾ ਕਿਸੇ ਨੇ ਬਾਬਿਆਂ ਦੇ, ਜਿਨ੍ਹਾਂ ਦੇ ਨਿਆਣੇ ਨੂਣੇ ਨਹੀਂ ਹੁੰਦੇ, ਚਲੇ ਜਾ ਉੱਥੇ ਜਾ ਕੇ ਉਹ ਬਾਬੇ ਦੇ ਡੇਰੇ ਦੇ ਵਿੱਚ ਬੈਠਾ ਉਹ ਬੱਚੇ ਦੇ ਰਿਹਾ।
ਬਿਲਕੁਲ ਹੀ ਸਾਲੀ ਅਕਲ ਨਹੀਂ ਆਉਣੀ, ਫੁੱਦੂ ਦੇ ਫੁੱਦੂ ਹੀ ਸਾਲੇ ਰਹੇ। ਇਹ ਇਹ ਰੱਬ ਨੇ ਭੇਜੇ ਜੰਮ ਕੇ ਹਨਾ, ਇਹ ਸਾਲੇ ਬਾਬਿਆਂ ਦੇ ਚੱਕਰਾਂ 'ਚ ਹੀ ਰਹੇ ਇੱਥੇ, ਹੂੰ ਡੇਰਾਬਾਦ ਦੇ ਚੱਕਰਾਂ ਦੇ ਵਿੱਚ ਰਹੇ ਨੇ। ਕੁਛ ਨਹੀਂ ਇੱਥੋਂ ਮਿਲਣਾ, ਠੀਕ ਹੈ ਕਿ ਨਹੀਂ? ਇੱਕ ਉਹ ਲਾਈਟਾਂ ਵਾਲਾ ਬਾਬਾ ਨੂਰ ਮਹਿਲ ਹੈਂ ਸਾਲਾ ਮੇਰਾ, ਜਦ ਜਿਹਨੇ ਪੱਟਣਾ ਪੱਟ ਲਓ, ਜੋ ਕੋ ਪੱਟਣਾ ਤੁਸੀਂ ਆ ਜਾਓ। ਮੈਂ ਡਾਇਰੈਕਟ ਕਹਿਣਾ ਤੁਹਾਨੂੰ, ਨਾਲੇ ਉਹਦੇ ਭਗਤਾਂ ਨੂੰ ਕਹਿਣਾ, ਭੈਣ ਚੋਦਾਂ ਦਿਆਂ ਨੂੰ, ਨਾਲੇ ਉਹਨੂੰ ਕਹਿਣਾ, ਠੀਕ ਹੈ ਕਿ ਨਹੀਂ? ਆ ਜਾਵੇ, ਰੱਖ ਲਵੇ ਟਾਈਮ ਜਿੱਥੇ ਰੱਖਣਾ ਭੈਣ ਚੋਦ ਨੇ। ਹੂੰ ਉੱਦਾਂ ਦੀ ਦੁਨੀਆ ਫੁੱਦੂ ਸਾਲੀ ਬਣੀ ਫਿਰਦੀ ਨੇ। ਅਸੀਂ ਇੱਥੇ ਬਾਬਿਆਂ ਤੋਂ ਨਿਆਣੇ ਲਏ ਹੋਏ, ਇੱਥੇ ਬਾਬਿਆਂ ਨੇ ਸਾਨੂੰ ਪੈਸੇ ਦਿੱਤੇ ਹੋ। ਅਸੀਂ ਇੱਥੇ ਤਰੱਕੀਆਂ ਬਾਹਰ ਕੀਤੀਆਂ, ਇੰਡੀਆ ਵੀ ਅਸੀਂ ਕੀਤੀਆਂ, ਸਾਨੂੰ ਬਾਬਿਆਂ ਨੇ ਦਿੱਤੀਆਂ। ਮੱਥੇ ਟੇਕ ਕੇ ਅਸੀਂ ਆਏ ਹੋ ਇੱਥੇ। ਜਾ ਮੈਂ ਨਹੀਂ ਟੇਕਦਾ ਮੱਥਾ ਮੁੱਥਾ ਕਿਤੇ, ਜਾ ਕੰਮ ਕਰੋ ਜਾ। ਸਾਨੂੰ ਕੰਮ ਕਰਕੇ ਪੈਸੇ ਮਿਲਣੇ, ਇੰਡਸਟਰੀ ਵਿੱਚ ਕੰਮ ਕਰਾਂਗੇ, ਉੱਥੋਂ ਪੈਸਾ ਆਊਗਾ, ਸਾਡਾ ਕੰਮ ਚੱਲੂਗਾ। ਹੈਂ ਜੇ ਸਾਨੂੰ ਬਾਬਿਆਂ ਨੇ ਦੇ ਦੇਣਾ ਹੈ। ਉਹ ਸਾਲਾ ਮੇਰਾ ਲਾਈਟਾਂ ਵਾਲਾ ਬੈਠਾ ਉੱਥੇ, ਦੁਨੀਆ ਜਾਂਦੀ ਪਾਗਲਾਂ ਵਾਂ, ਮੱਥੇ ਟੇਕ ਕੁੜੀਆਂ ਚਾੜੀ ਜਾਂਦੇ ਆਪਣੀ, ਉੱਥੇ ਸੇਵਾ ਕਰੀ ਜਾਂਦੇ। ਇੱਦਾਂ ਦੇ ਘੂਸੇ ਸਾਲੇ ਪੈਦਾ ਹੋਏ ਹੋਏ ਇੰਡੀਆ ਦੇ ਵਿੱਚ। ਹੂੰ ਅਕਲ ਆਉਣੀ ਕੋਈ ਨਹੀਂ ਗੀ। ਉਹ ਬੰਦਾ ਉਹਨਾਂ ਦਾ ਕੋਈ ਪਹਿਲਾ ਬਾਬਾ ਮਰਿਆ, ਫਰਿੱਜ ਦੇ ਵਿੱਚ ਬੰਦ ਕੀਤਾ, ਛੇ ਸਾਲ ਹੋ ਗਿਆ, ਸਮਾਧੀ 'ਚ ਗਿਆ ਹੈ। ਹੁਣ ਉੱਥੇ ਕਿਤੇ ਰੋੜ੍ਹੇ ਆਉਣਾ ਉਹਨਾਂ ਨੇ ਦਰਿਆ ਦੇ ਵਿੱਚ, ਉੱਦਾਂ ਦੇ ਫੁੱਦੂ ਤੁਸੀਂ ਮਗਰ ਜਾ ਲੱਗਣਾ, ਬਾਬਾ ਸਮਾਧੀ 'ਚ ਉੜ ਗਿਆ, ਉਹ ਬੱਲੇ ਬੱਲੇ ਹੋ ਗਏ, ਬਾਬਾ ਚਲੇ ਗਏ, ਉੱਤੇ ਪਹੁੰਚ ਗਏ। ਚੱਕ ਲਿਓ ਭੈਣ ਚੋਦ ਗੱਡੀਆਂ ਲੈ ਕੇ ਨਾਰੇ ਲਾਉਂਦੇ ਜਾਵੋ ਭੈਣ ਚੋਦ ਦੱਲਿਓ ਸਾਲਿਓ। ਮੈਂ ਤੁਹਾਡੇ ਹਨਾ, ਮੈਨੂੰ ਕਿਤੇ ਗੌਰਮੈਂਟ ਮਾੜਾ ਜਿਹਾ ਆਰਡਰ ਦੇ ਦੇਵੇ ਵੀ ਡੇਰਾ ਬਾਸ ਸਾਫ਼ ਹੋਣਾ ਚਾਹੀਦਾ ਜਿੱਦਾਂ ਸਾਊਦੀ ਅਰਬ ਦੇ ਵਿੱਚ, ਮੈਂ ਹਰਾਮ ਦਾ ਹੋਊਗਾ ਭੈਣ ਚੋਦ, ਤੁਹਾਡੇ ਪਰਖੇ ਉਡਾ ਦਿਆਂਗਾ ਉੱਥੇ ਵਿੱਚ ਜਿਹੜੇ ਮੱਥੇ ਟੇਕਦੇ ਨੇ, ਜਿਹੜੇ ਜਾਂਦੇ ਨੇ ਉੱਥੇ, ਤੇ ਤੁਹਾਡਾ ਲੱਭਣਾ ਕੁਛ ਨਹੀਂ ਗਾ ਉੱਥੇ, ਤੁਹਾਨੂੰ ਮੈਂ ਦੱਸ ਦਿੱਤਾ। ਜੇ ਤੁਹਾਡੇ ਕੋਈ ਹੱਡ ਪਸਲੀ ਲੱਭ ਗਈ, ਕਿਉਂਕਿ ਤੁਸੀਂ ਬੇਵਕੂਫ ਆਪਣੀ ਆਉਣ ਵਾਲੀ ਔਲਾਦ ਨੂੰ ਬਣਾਉਂਦੇ ਆ, ਉਹ ਅੱਗੇ ਆਪਣੀ ਔਲਾਦ ਨੂੰ ਬਣਾਉਂਦਾ। ਇਹਨਾਂ ਪਖੰਡੀ ਬਾਬਿਆਂ ਕੋਲੋਂ ਕੁਛ ਨਹੀਂ ਮਿਲਣਾ ਹੈਗਾ, ਠੀਕ ਹੈ। ਮੈਨੂੰ ਸਿਰਫ ਪੰਦਰਾਂ ਵੀਹ ਕੁ ਦਿਨ ਦਾ ਟਾਈਮ ਦੇ ਦਿਓ, ਕੋਈ ਡੇਰਾ ਵਾ ਰਹਿ ਗਿਆ, ਤੁਹਾਨੂੰ ਸਾਈ ਨੰਗ ਮਲੰਗਾ ਚੋਲਾ ਪਾਇਆ, ਕੋਈ ਤੁਹਾਨੂੰ ਰੜਕ ਗਿਆ, ਕੋਈ ਦਿਸ ਪਿਆ ਉੱਥੇ ਸਾਲਾ ਹਵਾ ਜਿਹੀ ਆਉਂਦਾ ਖੇਲਦਾ ਪੁੱਛਾਂ ਦਿੰਦਾ, ਫੇਰ ਗੱਲ ਕਰਿਓ। ਪੂਰੀ ਸਫਾਈ ਕਰਕੇ ਇਹਨਾਂ ਨੇ ਡੇਰੇ ਭੈਣ ਚੋਦ ਚੱਕ ਕੇ ਉੱਥੇ ਬਿਲਡਿੰਗਾਂ ਹਾਊਸ ਬਣਾਵਾਂਗਾ, ਉਹ ਤੁਹਾਨੂੰ ਭੈਣ ਚੋਦ ਫਿਰ ਗਰੀਬ ਬੰਦਿਆਂ 'ਚ ਦੇਵਾਂਗਾ, ਜਿਹੜੇ ਬਾਬਿਆਂ ਦੇ ਜਾਂਦੇ ਸਾਲੇ ਮੇਰੇ, ਹਾਂ, ਜਿਨ੍ਹਾਂ ਨੂੰ ਅਕਲ ਨਹੀਂ ਵੀ ਇੱਦਾਂ ਅਕਲ ਆਉਣੀ ਸਾਲਿਓ ਮੇਰੇ, ਇੱਥੇ ਰਹੋ ਚੰਗੀ ਤਰ੍ਹਾਂ। ਟੁੱਟਿਆਂ ਮਕਾਨਾਂ 'ਚ ਹੀ ਰਹੀ ਜਾਂਦੇ ਆ ਤੁਸੀਂ। ਵੋਟਾਂ ਪਾਉਣੀਆਂ ਘੂਸਿਆਂ ਬੰਦਿਆਂ ਨੂੰ, ਅਨਪੜ੍ਹਾਂ ਗਵਾਰਾਂ ਨੂੰ, ਉਹਨਾਂ ਨੂੰ ਬਣਾਓ ਐਮ ਪੀ ਸਾਲਿਆਂ ਮੇਰਿਆਂ ਨੂੰ। ਉਹਨਾਂ ਦੇ ਡੇਰੇ ਉਹਨਾਂ ਦੇ ਏਰੀਏ ਵਿੱਚ ਚੱਲਦੇ ਆ ਡੇਰੇ, ਹੈਂ। ਫਿਰ ਡੇਰੇ ਦੇਖੋ ਇਹਨਾਂ ਦੇ ਚੱਲਦੇ, ਉਹ ਚੁਕਾ ਕੇ ਦਿਖਾ ਦੇਣ ਡੇਰਾ ਕਿਹੜਾ ਚੁਕਾਉਂਦਾ। ਹੂੰ ਚੁਕਾਓ ਡੇਰਾ, ਕ- ਆਪਣਾ ਏਰੀਆ ਸਾਫ਼ ਕਰੋ ਵੀ ਸਾਨੂੰ ਏਰੀਆ ਕਲੀਨ ਚਾਹੀਦਾ। ਏਰੀਏ ਵਿੱਚ ਤੁਹਾਡੇ ਸਾਲੇ ਮਰਡਰ ਹੁੰਦੇ ਆ, ਭੁੱਕੀ ਵਿਕਦੀ, ਚਿੱਟਾ ਵਿਕਦਾ, ਡਾਕਟਰ ਪੈਸੇ ਲੈਂਦੇ ਨੇ, ਫੀਸਾਂ ਵੱਧ ਲੈਂਦੇ ਨੇ, ਮਰੇ ਹੋਏ ਬੰਦੇ ਦੇ ਟੀਕੇ ਲਾਉਂਦੇ ਨੇ, ਭੂਤ ਪ੍ਰੇਤ ਜਨਾਨੀਆਂ ਰੇਪ ਹੁੰਦੇ ਨੇ। ਤੇ ਇਹ ਭੈਣ ਚੋਦ ਦੇ ਸਾਲੇ ਐਮ ਪੀ ਜਾ ਕੇ ਜੱਤ ਜਿੱਤ ਜਾਂਦੇ ਨੇ ਤੇ ਉੱਥੇ ਜਾ ਕੇ ਸਾਲੇ ਨਾ ਆਵਾਜ਼ ਚੱਕਦੇ ਨੇ, ਨਾ ਬੋਲਦੇ, ਨਾ ਵਾਸਤਾ। ਤਨਖਾਹਾਂ ਨਾਲੇ ਮਾਤਬਲ ਨੇ ਇਹਨਾਂ ਨੂੰ। ਅਖੇ ਪੰਜਾਬ ਦਾ ਹੀ ਭਲਾ ਕਰਦੇ। ਤੁਸੀਂ ਸਾਲਿਓ ਆਪਣੇ ਆਪਣਾ ਭਲਾ ਕਰਦੇ ਹੋ, ਤੁਸੀਂ ਕੁਛ ਨਹੀਂ ਕਰਨਾ ਭਲਾ ਭੁਲਾ। ਐਨ ਗਰਦ ਕੱਢ ਦੇਵਾਂਗਾ ਗਰਦ, ਸਾਊਦੀ ਅਰਬ ਵਾਂਗ। ਤੁਹਾਨੂੰ ਕੋਈ ਪੁੱਛਣ ਵਾਲਾ ਬਾਬਾ ਦਿਸ ਪਿਆ ਫਿਰ ਗੱਲ ਕਰਿਓ, ਠੀਕ ਹੈ। ਹਰ ਥਾਂ ਡੇਰਾ ਬਣਾਇਆ ਨਾ ਭੈਣ ਚੋਦਾਂ ਨੇ, ਪਖੰਡੀ ਬਾਬਿਆਂ ਨੇ। ਇਹਨਾਂ ਦਾ ਕੁਛ ਨਹੀਂ ਮਿਲਣਾ, ਜੋ ਮਰਜ਼ੀ ਕਰ ਲਓ। ਹਰ ਚੀਜ਼ ਰੱਬ ਨੇ ਇੱਥੇ ਪੈਦਾ ਕੀਤੀ ਉਹ ਧਰਤੀ ਦੇ ਵਿੱਚ, ਹਰ ਮਟੀਰੀਅਲ ਧਰਤੀ ਦੇ ਵਿੱਚ ਉਹ ਰੱਬ ਨੇ ਪੈਦਾ ਕੀਤਾ ਹੈ ਸਾਡੇ ਵਾਸਤੇ। ਉਹ ਇੱਥੋਂ ਸਾਨੂੰ ਮਿਲਣਾ, ਨਾ ਬਾਬਿਆਂ ਤੋਂ ਮਿਲਣਾ, ਨਾ ਰੱਬ ਨੇ ਉੱਤੋਂ ਦੇਣਾ। ਇਹ ਧਰਤੀ ਦੇ ਵਿੱਚ ਹੀ ਸਾਰਾ ਕੁਛ ਵਾ, ਠੀਕ ਹੈ। ਇੱਥੋਂ ਹੀ ਪੈਦਾ ਹੋ ਰਿਹਾ, ਇੱਥੇ ਜਾਈ ਜਾਂਦਾ। ਓਕੇ, ਹੋਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਸਬਸਕ੍ਰਾਈਬਰ ਹੈਗੇ ਆ, ਜਿਹਨੂੰ ਤਕਲੀਫ ਹੁੰਦੀ ਆ ਫੋਨ ਵਿੱਚ ਦਿੱਤਾ ਕਰ ਲਵੇ, ਕੋਈ ਚੱਕਰ ਨਹੀਂ ਗਾ, ਠੀਕ ਹੈ। ਮੈਂ ਪੂਰੀ ਸ਼ਾਂਤੀ ਲਿਆ ਦੇਵਾਂਗਾ। ਆ ਬਣੇ ਹੋ ਸਾਲੇ ਉੱਤੇ ਬੀਜੇਪੀ ਦੇ ਲੀਡਰ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਨੇ, ਇਹਨਾਂ ਨੂੰ ਕੁਛ ਨਹੀਂ ਦੀਦਾ ਹੈਗਾ, ਠੀਕ ਹੈ। ਤੇ ਥੱਲੇ ਨੇ ਅਗਲਿਆਂ ਨੂੰ ਕਿਹੜਾ ਦਿਸਦਾ ਆ, ਜਿਨ੍ਹਾਂ ਨੂੰ ਜਿਹੜੇ ਹੋਰ ਵੀ ਹੈਗੇ ਉਹਨਾਂ ਨੂੰ ਕਿਹੜਾ ਦੀਦਾ ਆ ਕੋਲ। ਕੋਈ ਡੀ ਸੀ, ਕੋਈ ਪ੍ਰਸ਼ਾਸਨ, ਕੋਈ ਐਸ ਪੀ, ਸਾਰੇ ਸਾਲੇ ਮੇਰੇ ਬੇਕਾਰ ਹੀ ਆ ਇੱਥੇ। ਇਹਨਾਂ ਨੂੰ ਪਤਾ ਨਹੀਂ ਵੀ ਆਹ ਏਰੀਏ ਵਿੱਚ ਆ ਗਲਤ ਕੰਮ ਹੋ ਰਹੇ ਨੇ। ਸਾਨੂੰ ਬਾਬਿਆਂ ਦੀ ਨਹੀਂ ਲੋੜ ਹੈਗੀ ਇਸ ਟਾਈਮ ਦੇ ਉੱਤੇ, ਇਹ ਕੁਛ ਨਹੀਂ ਦੇ ਸਕਦੇ, ਇਹ ਘਰੋਂ ਕੱਢੇ ਹੋਏ ਨੇ। ਹੂੰ ਇਹ ਕ੍ਰਿਮੀਨਲ ਨੇ। ਤੁਹਾਨੂੰ ਜੇ ਨਹੀਂ ਅਕਲ ਆਉਂਦੀ ਤਾਂ ਹੁਣ ਮੈਂ ਕੀ ਕਰ ਸਕਦਾ ਦੱਸੋ? ਮੈਂ ਕੋਈ ਸਕੂਲ ਖੋਲ੍ਹ ਦੇਵਾਂ? ਅੱਗੇ ਜਿਹੜੇ ਸਕੂਲ ਖੋਲ੍ਹੇ ਉੱਥੇ ਤੁਸੀਂ ਪੜ੍ਹ ਲਿਖ ਕੇ ਸਾਲੇ ਕੁਛ ਬਣੇ ਨਹੀਂ ਗੇ, ਤੇ ਮੇਰੇ ਵਾਲੇ ਸਕੂਲ 'ਚ ਕੀ ਬਣ ਜਾਣਾ ਤੁਸੀਂ? ਜੇ ਕਿਸੇ ਬਾਬੇ ਦੇ ਵਿੱਚ ਹੈ ਰੜਕ ਹੈਗੀ ਤਾਂ ਫੋਨ ਵਿੱਚ ਦਿੱਤਾ ਤੇ ਕੱਢ ਲਵੇ, ਲਾ ਲਵੇ ਫੋਨ, ਕੋਈ ਚੱਕਰ ਨਹੀਂ ਗਾ ਹੈਗਾ। ਮੈਂ ਹੈ ਨਾ ਧੱਸੀਆਂ ਤੁਹਾਡੀਆਂ ਹਰਾਮ ਦੇ ਉਡਾ ਦੇਵਾਂਗਾ ਧੱਸੀਆਂ, ਪਤਾ ਲੱਗਾ? ਆ ਜਿਹੜੇ ਜਨਾਨੀਆਂ ਨਾਲ ਗਲਤ ਕੰਮ ਕਰਦੇ ਨੇ, ਜਾਂ ਤੁਸੀਂ ਕੋਈ ਮਾੜਾ ਮੋਟਾ ਕੰਮ ਆਉਂਦਾ ਜਾਂਦਾ, ਕੋਈ ਹੱਡ ਬਾਂਹ ਚਾੜ੍ਹਦੇ ਆ, ਕੋਈ ਸ- ਦਰਦ ਹੁੰਦੀ ਆ, ਉਹ ਠੀਕ ਕਰ ਲਓ। ਉਹ ਤੁਸੀਂ ਬਾਬੇ ਥੋੜ੍ਹੋ ਆ।
ਜੇ ਇੱਦਾਂ ਪਖੰਡਬਾਜ਼ ਕਰਨਾ, ਤੀਵੀਆਂ ਦੀਆਂ ਇੱਜ਼ਤਾਂ ਲੁੱਟਣੀਆਂ, ਕੁੜੀਆਂ ਨੂੰ ਗੁੰਮਰਾਹ ਕਰਨਾ, ਫਿਰ ਤਾਂ ਕੰਮ ਤੁਹਾਡਾ ਹੋਣਾ ਹੀ ਹੋਣਾ, ਠੀਕ ਨੇ। ਮੈਨੂੰ ਇਹੋ ਜਿਹਾ ਪ੍ਰਸ਼ਾਸਨ ਦੀ ਵੀ ਜ਼ਰੂਰਤ ਨਹੀਂ ਗੀ, ਨਾ ਇਹੋ ਜਿਹਾ ਪੁਲਿਸ ਦੀ, ਨਾ ਜੱਜਾਂ ਦੀ, ਤਾਂ ਆਪਣਾ ਜਿਹੜੇ ਹੋਰ ਮਹਿਕਮੇ ਵਾਲੇ ਇਹਨਾਂ ਦੀ ਵੀ ਕੋਈ ਜ਼ਰੂਰਤ ਨਹੀਂ। ਇਹਨਾਂ ਨੂੰ ਵੀ ਉੱਤੇ ਧੁਰ ਦੀ ਟਿਕਟ ਦੇਣੀ ਕੱਟ ਕੇ ਸਾਲਿਆਂ ਨੂੰ, ਜਿਹੜਾ ਆਪਣੇ ਏਰੀਏ ਵਿੱਚ ਕੰਮ ਸਹੀ ਨਾ ਕਰੇ। Okay, bye bye.